ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ ਚੁਤਾਲੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੇ ਦਿਨ ਰਾਜਵੰਤ ਨੇ ਹਸਪਤਾਲ ਵਿੱਚੋਂ ਛੁੱਟੀ ਕਰ ਲਈ ਤੇ ਉਹ ਦੋਵੇਂ ਪਹਿਲਾਂ ਖੁਸ਼ੀ ਦੇ ਪੇਕੇ ਗਏ। ਖੁਸ਼ੀ ਨੇ ਮਨਜੀਤ ਤੇ ਗੁਰੀ ਦਾ ਮੂੰਹ ਮਿੱਠਾ ਕਰਵਾਇਆ। ਜਗਦੀਪ ਤੇ ਖੁਸ਼ੀ ਦਾ ਡੈਡੀ ਆਪਣੇ ਕੰਮ ਤੇ ਗਏ ਸੀ। ਅੱਜ ਮਨਜੀਤ ਬਹੁਤ ਖੁਸ਼ ਸੀ। ਇੱਕ ਤਾਂ ਖੁਸ਼ੀ ਕਈ ਦਿਨਾਂ ਬਾਅਦ ਘਰ ਆਈ ਸੀ ਤੇ ਦੂਜਾ ਉਹ ਇੰਨੇ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਚਾਹ ਪੀਣ ਤੋਂ ਬਾਅਦ ਖੁਸ਼ਪ੍ਰੀਤ ਨੇ ਆਪਣੇ ਪੇਪਰ ਲੈ ਲਏ ਤੇ ਐਡਮਿਸ਼ਨ ਦਾ ਪਤਾ ਕਰਨ ਲਈ ਚਲੇ ਗਏ। ਰਾਜਵੰਤ ਨੇ ਜਾਂਦੇ ਹੋਏ ਖੁਸ਼ੀ ਦਾ ਰਿਜ਼ਲਟ ਵੀ ਕਢਵਾ ਲਿਆ। ਰਾਜਵੰਤ ਤੇ ਖੁਸ਼ੀ ਗੁਰੂ ਨਾਨਕ ਕਾਲਜ ਚਲੇ ਗਏ। ਇੱਥੇ ਹੀ ਖੁਸ਼ੀ ਨੇ ਅੱਗੇ ਦੋ ਸਾਲ ਦੀ ਪੜ੍ਹਾਈ ਕਰਨੀ ਸੀ। ਪਹਿਲਾਂ ਵੀ ਖੁਸ਼ੀ ਨੇ ਇਸ ਕਾਲਜ ਵਿੱਚ ਹੀ ਰਜਿਸਟ੍ਰੇਸ਼ਨ ਕਰਵਾਈ ਹੋਈ ਸੀ। ਰਿਸੈਪਸ਼ਨ ਤੋਂ ਸਾਰੀ ਜਾਣਕਾਰੀ ਲੈ ਕੇ ਐਡਮਿਸ਼ਨ ਕਰਵਾ ਦਿੱਤੀ। ਘਰ ਨੂੰ ਵਾਪਿਸ ਆਉਂਦੇ ਹੀ ਖੁਸ਼ੀ ਨੇ ਨਰਿੰਦਰ ਨੂੰ ਫੋਨ ਲਾ ਲਿਆ। ਖੁਸ਼ੀ: ਹੈਲੋ, ਹਾਂਜੀ ਵੀਰੇ, ਕਿਵੇਂ ਓ? ਨਰਿੰਦਰ: ਬਹੁਤ ਵਧੀਆ ਖੁਸ਼ੀ, ਤੈਨੂੰ ਬਹੁਤ ਮੁਬਾਰਕਾਂ, ਮੇਰੀ ਭੈਣ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਖੁਸ਼ੀ: ਹਾਂਜੀ, ਤੁਹਾਨੂੰ ਵੀ ਸਵਾ ਵਧਾਈਆਂ। ਵੀਰੇ, ਮੈਂ ਤੁਹਾਨੂੰ ਦੱਸਣਾ ਸੀ ਕਿ ਕਾਲਜ ਜਿਹੜਾ ਸਾਡੇ ਗਰੁੱਪ ਵਿੱਚ ਸੁਖਦੀਪ ਆ, ਉਹ ਤੁਹਾਨੂੰ ਤੁਹਾਡਾ ਫੋਨ ਨੰਬਰ ਚਾਹੀਦਾ ਸੀ। ਮੈਂ ਸੈਂਡ ਕਰਤਾ।
ਨਰਿੰਦਰ: ਕੋਈ ਨੀ ਖੁਸ਼ੀ, ਕੁਝ ਪੁੱਛਣਾ ਹੋਊ, ਮੈਂ ਕਰਲੂੰ ਗੱਲ ਜਦੋਂ ਫੋਨ ਆਇਆ। ਤੇ ਹੁਣ ਅੱਗੇ ਕੀ ਸੋਚਿਆ? ਖੁਸ਼ੀ: ਮੈਂ ਦਾਖਲਾ ਲਿਆ ਅਗਲੇ ਕੋਰਸ ਲਈ ਗੁਰੂ ਨਾਨਕ ਕਾਲਜ ਵਿੱਚ। ਸਤੰਬਰ ਵਿੱਚ ਕਲਾਸਾਂ ਸ਼ੁਰੂ ਹੋਣੀਆਂ। ਨਰਿੰਦਰ: ਵਧੀਆ, ਪੜ੍ਹਾਈ ਪੂਰੀ ਕਰਕੇ ਫਿਰ ਕੋਈ ਜੌਬ ਦੇਖ ਲਵੀਂ। ਖੁਸ਼ਪ੍ਰੀਤ: ਮੈਂ ਤਾਂ ਤੈਨੂੰ ਆਪਣੇ ਕੋਲ ਸੱਦ ਲੈਣਾ ਸੀ, ਪਰ ਮਾਮਾ ਜੀ ਨੇ ਤੇਰਾ ਛੇਤੀ ਵਿਆਹ ਕਰਤਾ। ਖੁਸ਼ਪ੍ਰੀਤ: ਕੋਈ ਨੀ ਵੀਰੇ, ਰੱਬ ਜੀ ਜੋ ਕਰਦੇ ਨੇ ਠੀਕ ਹੀ ਕਰਦੇ ਨੇ। ਰਾਜਵੰਤ ਵੀ ਵਧੀਆ ਸੁਭਾਅ ਦੇ ਨੇ, ਕੰਮ ਕਾਜ ਵੀ ਉਹਨਾਂ ਦਾ ਬਹੁਤ ਵਧੀਆ ਚੱਲਦਾ। ਵੀਰੇ ਤੁਸੀਂ ਰਾਜਵੰਤ ਨਾਲ ਵੀ ਗੱਲ ਕਰਲੋ, ਅਸੀਂ ਰਸਤੇ ਵਿੱਚ ਆਂ, ਘਰ ਵਾਪਸ ਹੀ ਆਉਂਦੇ ਸੀ। ਫਿਰ ਨਰਿੰਦਰ ਨੇ ਰਾਜਵੰਤ ਨਾਲ ਗੱਲ ਕੀਤੀ। ਉਸ ਤੋਂ ਬਾਅਦ ਫਿਰ ਖੁਸ਼ੀ ਨਾਲ ਗੱਲ ਕਰਨ ਲੱਗ ਗਿਆ। ਐਵੇਂ ਹੀ ਦੋਵੇਂ ਭੈਣ-ਭਰਾ ਕਿੰਨਾ ਟਾਈਮ ਗੱਲਾਂ ਕਰੀ ਗਏ। ਘਰ ਆ ਕੇ ਖੁਸ਼ੀ ਨੇ ਫੋਨ ਕੱਟ ਦਿੱਤਾ। ਰਾਜਵੰਤ: ਖੁਸ਼ਪ੍ਰੀਤ, ਤੇਰਾ ਕਨੇਡਾ ਜਾ ਕੇ ਪੜ੍ਹਾਈ ਕਰਨ ਦਾ ਮਨ ਸੀ, ਤੈਂ ਦੱਸਿਆ ਕਿਉਂ ਨੀ? ਖੁਸ਼ਪ੍ਰੀਤ: ਡੈਡੀ ਜੀ ਨੂੰ ਦੱਸਿਆ ਸੀ, ਉਸ ਤੋਂ ਪਹਿਲਾਂ ਡੈਡੀ ਜੀ ਨੇ ਆਪਣੇ ਦੋਵਾਂ ਦੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਸੀ। ਰਾਜਵੰਤ: ਖੁਸ਼ਪ੍ਰੀਤ, ਫਿਰ ਕੀ ਸੀ, ਤੈਨੂੰ ਆਪਣੇ ਸੁਪਨੇ ਬਾਰੇ ਸੋਚਣਾ ਚਾਹੀਦਾ ਸੀ। ਖੁਸ਼ਪ੍ਰੀਤ: ਨਹੀਂ ਜੀ, ਮੇਰੇ ਲਈ ਮੇਰੇ ਡੈਡੀ ਜੀ ਪਹਿਲਾਂ ਨੇ। ਰਾਜਵੰਤ: ਚੱਲ ਕੋਈ ਨੀ, ਤੂੰ ਹੁਣ ਆਈਲਟ ਕਰਲਾ। ਖੁਸ਼ਪ੍ਰੀਤ: ਨਹੀਂ ਰਾਜਵੰਤ, ਹੁਣ ਤਾਂ ਥੋਡੇ ਨਾਲ ਇੱਥੇ ਹੀ ਰਹਿਣਾ। ਕਹਿੰਦੇ ਹੋਏ ਰਾਜਵੰਤ ਦੇ ਗਲੇ ਲੱਗ ਗਈ। ਰਾਜਵੰਤ ਨੇ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਖੁਸ਼ੀ ਨਹੀਂ ਮੰਨੀ। ਉੱਧਰ ਐਵੇਂ ਹੀ ਤਿੰਨ ਦਿਨ ਲੰਘ ਗਏ। ਹਾਲੇ ਦੀਪੀ ਦੇ ਪਰਿਵਾਰ ਨੇ ਕੁਝ ਵੀ ਨਹੀਂ ਦੱਸਿਆ ਸੀ। ਹਰਿੰਦਰ ਨੂੰ ਹੁਣ ਇਸ ਗੱਲ ਦੀ ਫਿਕਰ ਲੱਗ ਗਈ ਸੀ। ਕਿਰਨ ਨੇ ਆਪਣੇ ਡੈਡੀ ਦੇ ਦੋਸਤ ਨੂੰ ਦੀਪੀ ਦੇ ਘਰੋਂ ਪਤਾ ਕਰਨ ਨੂੰ ਕਿਹਾ। ਉੱਧਰ ਦੀਪੀ ਦੀ ਭਾਬੀ ਨੇ ਦੀਪੀ ਨੂੰ ਨਰਿੰਦਰ ਦੀ ਫੋਟੋ ਦਿਖਾਈ ਤਾਂ ਦੀਪੀ ਇੱਕਦਮ ਹੈਰਾਨ ਹੋ ਗਈ। ਉਹ ਇੱਕਦਮ ਡਰ ਵੀ ਗਈ।
ਭਾਬੀ: ਦੀਪੀ, ਤੇਰੇ ਲਈ ਮੁੰਡਾ ਇਸ ਮੁੰਡੇ ਦੀ ਦੱਸ ਪਈ ਆ। ਤੂੰ ਦੱਸ ਤੈਨੂੰ ਪਸੰਦ ਆ? ਡੈਡੀ ਹੁਣੀ ਤਾਂ ਘਰ-ਬਾਰ ਦੇਖ ਆਏ ਨੇ। ਮੁੰਡਾ ਕਨੇਡਾ ਵਿੱਚ ਆ। ਉਹਦੇ ਆਏ ਤੋਂ ਮੰਗਣਾ ਤੇ ਵਿਆਹ ਕਰਨਾ। ਦੀਪੀ: ਭਾਬੀ, ਡੈਡੀ ਜੀ ਨੇ ਪਸੰਦ ਕੀਤਾ ਤਾਂ ਸਭ ਕੁਝ ਠੀਕ ਹੀ ਆ, ਜਿੱਥੇ ਵੀ ਕਰਨਗੇ ਵਧੀਆ ਹੀ ਕਰਨਗੇ। ਭਾਬੀ: ਹਾਂ, ਫਿਰ ਡੈਡੀ ਜੀ ਨੂੰ ਤਾਂ ਪਸੰਦ ਆ। ਦੀਪੀ ਦੀ ਵੀ ਹਾਂ ਹੋਣ ਤੋਂ ਬਾਅਦ ਵਿਚੋਲੇ ਨੂੰ ਸੁਨੇਹਾ ਦੇ ਦਿੱਤਾ। ਕਿਰਨ ਦੇ ਡੈਡੀ ਨੇ ਹਰਿੰਦਰ ਨੂੰ ਪੁੱਛ ਲਿਆ ਕਿ ਕਦੋਂ ਆਉਣਾ। ਹਰਿੰਦਰ ਨੇ ਦੋ ਦਿਨ ਬਾਅਦ ਆਉਣ ਦਾ ਦੱਸ ਦਿੱਤਾ। ਉਹਨੇ ਤਾਂ ਘਰ ਪਹਿਲਾਂ ਹੀ ਸਲਾਹ ਕੀਤੀ ਹੋਈ ਸੀ ਕਿ ਸੁਨੇਹਾ ਆਉਣ 'ਤੇ ਦੋ ਦਿਨ ਬਾਅਦ ਹੀ ਸ਼ਗਨ ਕਰ ਆਉਣਾ। ਹਰਿੰਦਰ ਨੇ ਆਪਣੇ ਮਾਮਾ ਜੀ ਨੂੰ ਦੱਸ ਦਿੱਤਾ ਕਿ ਮਨਜੀਤ ਮਾਮੀ ਜੀ ਨੂੰ ਪਰਸੋਂ ਨੂੰ ਭੇਜ ਦੇਣਾ। ਉੱਧਰ ਦੀਪੀ ਨੂੰ ਯਕੀਨ ਨਹੀਂ ਆਉਂਦਾ ਸੀ ਕਿ ਨਰਿੰਦਰ ਨਾਲ ਉਹਦੇ ਰਿਸ਼ਤੇ ਦੀ ਗੱਲ ਚੱਲਦੀ ਆ। ਚਾਹੇ ਦੀਪੀ ਆਪਣੇ ਪਰਿਵਾਰ ਦੇ ਗੁੱਸੇਖੋਰ ਸੁਭਾਅ ਕਰਕੇ ਨਰਿੰਦਰ ਬਾਰੇ ਕਦੇ ਸੋਚ ਵੀ ਨਹੀਂ ਸਕਦੀ ਸੀ, ਪਰ ਦੀਪੀ ਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਸੀ ਕਿ ਮੇਰੇ ਇਸ ਡਰ ਕਰਕੇ ਹੀ ਮੈਂ ਆਪਣੀ ਸਭ ਤੋਂ ਪਿਆਰੀ ਸਹੇਲੀ ਨੂੰ ਛੱਡ ਦਿੱਤਾ ਸੀ। ਦੀਪੀ ਨੂੰ ਇਹ ਵੀ ਪਤਾ ਸੀ ਕਿ ਖੁਸ਼ਪ੍ਰੀਤ ਬਹੁਤ ਨਾਰਾਜ਼ ਆ। ਦੀਪੀ ਨੇ ਖੁਸ਼ੀ ਨੂੰ ਹੈਲੋ ਦਾ ਮੈਸੇਜ ਭੇਜ ਦਿੱਤਾ। ਖੁਸ਼ੀ ਨੇ ਕੋਈ ਰਿਪਲਾਈ ਨਹੀਂ ਕੀਤਾ। ਦੋ ਦਿਨ ਦੀਪੀ ਉਡੀਕਦੀ ਰਹੀ, ਪਰ ਖੁਸ਼ੀ ਨੇ ਕੋਈ ਰਿਪਲਾਈ ਨਹੀਂ ਕੀਤਾ। ਤੀਜੇ ਦਿਨ ਸਾਰੇ ਜਾਣੇ ਦੀਪੀ ਦੇ ਪਿੰਡ ਪਹੁੰਚ ਗਏ। ਦੀਪੀ ਨੂੰ ਦੇਖਣ ਜਾਣਾ ਤਾਂ ਬੱਸ ਇੱਕ ਰਸਮ ਸੀ। ਸ਼ਿੰਦਰ ਹੋਣੀਂ ਕਰਨ ਤਾਂ ਰੋਕਾ ਹੀ ਗਏ ਸੀ। ਗੁਰੀ ਤੇ ਖੁਸ਼ੀ ਨਾਲ ਨਹੀਂ ਆਈਆਂ। ਹੁਣ ਦੀਪੀ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਖੁਸ਼ਪ੍ਰੀਤ ਬਹੁਤ ਨਾਰਾਜ਼ ਆ।
ਚਾਹ ਪੀਣ ਮਗਰੋਂ ਵਿਚੋਲਾ ਦੀਪੀ ਦੇ ਡੈਡੀ ਨੂੰ ਕਹਿਣ ਲੱਗਿਆ ਕਿ ਭਾਈ ਕੁੜੀ ਇਹਨਾਂ ਨੂੰ ਪਸੰਦ ਆ, ਹੁਣ ਰੋਕਾ ਕਰਨ ਨੂੰ ਕਹਿੰਦੇ ਨੇ। ਦੀਪੀ ਦਾ ਡੈਡੀ ਵਿਚੋਲੇ ਨੂੰ ਵਿਹੜੇ ਵਿੱਚ ਲਿਜਾ ਕੇ ਕਹਿਣ ਲੱਗਿਆ ਕਿ ਮੁੰਡੇ ਆਏ ਤੋਂ ਕਰ ਲੈਂਦੇ ਰੋਕਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਫਿਰ ਮੁਸ਼ਕਲ ਹੋ ਜਾਣਾ। ਵਿਚੋਲਾ, ਸਰਦਾਰ ਜੀ ਤੁਸੀਂ ਫਿਕਰ ਨਾ ਕਰੋ, ਬੰਦੇ ਤਾਂ ਸੋਨੇ ਵਰਗੇ ਖਰੇ ਨੇ। ਨਰਿੰਦਰ ਨੇ ਥੋੜ੍ਹੇ ਦਿਨਾਂ ਲਈ ਹੀ ਆਉਣਾ, ਉਦੋਂ ਟਾਈਮ ਘੱਟ ਹੋਣਾ। ਦੀਪੀ ਦੇ ਡੈਡੀ ਨੂੰ ਵਿਚੋਲੇ ਨੇ ਮਨਾ ਹੀ ਲਿਆ ਤੇ ਸ਼ਿੰਦਰ ਨੇ ਦੀਪੀ ਨੂੰ ਲੱਡੂਆਂ ਦਾ ਜੋੜਾ ਝੋਲੀ ਪਾ ਕੇ ਸ਼ਗਨ ਕਰ ਦਿੱਤਾ। ਫਿਰ ਦੀਪੀ ਦੀ ਮੰਮੀ ਨੇ ਵੀ ਸ਼ਗਨ ਕਰ ਦਿੱਤਾ। ਬਾਅਦ ਵਿੱਚ ਸਾਰੇ ਜਾਣੇ ਗੱਲਾਂ ਬਾਤਾਂ ਕਰਨ ਲੱਗੇ ਕਿ ਕਿਰਨ ਦੀਪੀ ਦੇ ਕੋਲ ਬੈਠ ਗਈ ਤੇ ਦੀਪੀ ਨੂੰ ਕਹਿਣ ਲੱਗੀ ਕਿ ਆਪਣਾ ਖਿਆਲ ਰੱਖੀਂ ਦੀਪੀ। ਮਨਦੀਪ ਹੁਣ ਤਾਂ ਤੂੰ ਸਾਡੀ ਅਮਾਨਤ ਏਂ ਇੱਥੇ। ਕਿਰਨ ਦੀਪੀ ਦੀ ਭਾਬੀ ਨੂੰ ਕਹਿਣ ਲੱਗੀ, ਭਾਬੀ ਜੀ ਸਾਨੂੰ ਮਨਦੀਪ ਦਾ ਨੰਬਰ ਦੇ ਸਕਦੇ ਹੋ? ਅਸੀਂ ਕਦੇ-ਕਦੇ ਇਹਦੇ ਨਾਲ ਗੱਲ ਕਰ ਲਿਆ ਕਰਾਂਗੇ।